ਤੁਸੀਂ ਅਜੇ ਚੁਪਹਿਰੇ ਦੀ ਗੱਲ ਕੀਤੀ ਹੈ, ਮੈਂ ਇਹਨਾਂ ਪ੍ਰਚਾਰਕਾਂ ਨੂੰ ਪੁੱਛਣਾ ਚਾਹੁੰਦਾ ਹਾਂ, ਜੇ ਗੁਰੂ ਘਰ ਜਾ ਕੇ ਗੁਰੂ ਬਾਣੀ ਦਾ ਗਾਇਨ ਹੋ ਰਿਹਾ ਹੈ, ਗੁਰੂ ਜਸ ਹਰ ਜਸ ਹੋ ਰਿਹਾ ਹੈ, ਤੇ ਸਾਨੂੰ ਤਾਂ ਤਕਲੀਫ ਹੈ।
ਜੀ।
ਜੇ ਇਹੀ ਲੋਕ ਪਖੰਡੀਆਂ ਦੇ ਡੇਰੇ ਤੇ ਜਾ ਕੇ ਬੈਠਣ ਫਿਰ ਮਨਜ਼ੂਰ ਆਪਾਂ ਨੂੰ? ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਜਿਹੜੇ ਗੁਰੂ ਦੀ ਸੰਗਤ ਜਾਂ ਗੁਰੂ ਕੀ ਸੰਗਤ ਦਾ ਸੰਗ ਨਹੀਂ ਕਰਦੇ, ਧ੍ਰਿਗ ਲਾਹਨਤ ਐਸੇ ਜੀਵਨ ਦੇ ਉੱਤੇ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਕਾਸ਼। ਮਹਾਰਾਜ ਕਹਿੰਦੇ ਆ ਕਿ ਧੰਨ ਨੇ ਉਹ ਰੂਹਾਂ ਜਿਹੜੀਆਂ ਸਾਧ ਸੰਗਤ ਦੇ ਵਿੱਚ ਆਣ ਕੇ ਤੇ ਗੁਰਬਾਣੀ ਦਾ ਗਾਇਨ ਕਰਦੀਆਂ ਨੇ। ਸਾਨੂੰ ਇਹਦੇ ਨਾਲ ਵੀ ਤਕਲੀਫ ਹੈ।
ਹੂੰ
ਜੇ ਅਸੀਂ ਡੇਰਿਆਂ 'ਚ ਜਾਈਏ ਫਿਰ ਚੰਗਾ। ਗੁਰ ਕੀ ਬਾਣੀ ਦਾ ਗਾਇਨ ਕੀਤਾ ਜਾ ਰਿਹਾ ਹੈ ਤੇ ਗੁਰੂ ਕੀ ਬਾਣੀ ਸੁਣ ਰਹੇ ਨੇ ਲੋਕ। ਜਿਹੜੇ ਸੁਣਦੇ ਨਹੀਂ ਸੀ ਉਹ ਸੁਣ ਸੁਣਨਾ ਸ਼ੁਰੂ ਕਰ ਦਿੱਤਾ, ਜਿਹੜੇ ਸੁਣਦੇ ਸਨ ਉਹਨਾਂ ਨੇ ਮੰਨਣੀ ਸ਼ੁਰੂ ਕਰ ਦਿੱਤੀ, ਪੜ੍ਹਨੀ ਸ਼ੁਰੂ ਕਰ ਦਿੱਤੀ, ਤੇ ਜਿਹੜੇ ਪੜ੍ਹਦੇ ਸਨ ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਉਣੀ ਸ਼ੁਰੂ ਕਰ ਦਿੱਤੀ।
ਮੈਂ ਦੇਖਿਆ।
ਕਿਤੇ ਜਾ ਕੇ ਵੇਖੋ ਉਧਰ, ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਉਹਨਾਂ ਦੇ ਮਨਾਂ ਦੇ ਵਿੱਚ ਤਾਂ ਰਤਨ ਪੈਦਾ ਹੋ ਗਏ ਨੇ, ਹੀਰੇ ਜਵਾਹਰਾਤ ਪੈਦਾ ਹੋ ਗਏ ਨੇ, ਜਿਨ੍ਹਾਂ ਨੇ ਗੁਰੂ ਕੀ ਬਾਣੀ ਦਾ ਹਰ ਜਸ ਕੀਤਾ। ਇਹ ਤੁਹਾਡੇ ਮਨਾਂ ਦੇ ਵਿੱਚ ਕੀ ਕੂੜ ਪਿਆ ਹੈ?
ਹੂੰ
ਸਾਡਾ ਤਾਂ ਫਰਜ਼ ਇਹ ਬਣਦਾ ਸੀ ਕਿ ਆਪਾਂ ਗੁਰੂ ਘਰ ਦੇ ਨਾਲ ਜੋੜਦੇ,
ਹੂੰ।
ਆਪਾਂ ਗੁਰੂ ਘਰ ਨਾਲੋਂ ਤੋੜੀ ਜਾ ਰਹੇ ਹਾਂ।